ਸਤਿ ਸ਼੍ਰੀ ਅਕਾਲ ਜੀ, ਮੈਂ ਡਾਕਟਰ ਜਗਤਾਰ ਸਿੰਘ ਹਿੰਮਤਪੁਰਾ ਤੋਂ। ਅੱਜ ਫੌਜੀ ਗੁਰਮੇਲ ਸਿੰਘ ਦੇ ਘਰ ਕੋਲੇ ਅਸੀਂ ਆਏ ਹਾਂ ਤੇ ਇੱਕ ਤੁਹਾਨੂੰ ਖੂਬਸੂਰਤ ਜਿਹੜਾ ਦ੍ਰਿਸ਼ ਆ ਉਹ ਦਿਖਾਉਣਾ ਚਾਹੁੰਦੇ ਆ, ਕਿਉਂਕਿ ਜਿਹੜਾ ਅਸੀਂ ਚਲੋ ਕੁੰਡੇ ਦੇ ਪਾਣੀ ਪਾਉਣ ਦਾ ਜਿਹੜਾ ਚਿੜੀਆਂ ਨੂੰ ਰੱਖ ਰਹੇ ਆ, ਇਹ ਤਾਂ ਪਹਿਲਾਂ ਹੀ ਜਿਹੜਾ ਪਾਣੀ ਵਗੈਰਾ ਤੇ ਚੋਗਾ ਵਗੈਰਾ ਪਾ ਰਹੇ ਆ। ਤੇ ਸਾਡਾ ਵੀ ਜਿਹੜਾ ਪਿਛਲੇ 7 ਸਾਲਾਂ ਤੋਂ ਚੋਗੇ ਦੀ ਸੇਵਾ ਚੱਲਦੀ ਆ, ਉਹ ਤਾਂ ਵੱਖਰੀ ਗੱਲ ਆ, ਉਹ ਤਾਂ ਚੱਲਦੀ ਰਹਿੰਦੀ ਆ ਤੇ ਉਹ ਬੰਦ ਨਹੀਂ ਹੁੰਦੀ। ਤੇ ਦਾਨੀ ਸੱਜਣ ਵੀਰ ਵੀ ਉੱਥੇ ਜਿਹੜੀ ਚੋਗੇ ਦੀ ਸੇਵਾ ਕਰਦੇ ਰਹਿੰਦੇ ਆ। ਤੇ ਜਿਹੜਾ ਸਾਡੇ ਜਦੋਂ ਨਹੀਂ ਆਪਣੇ ਕੋਲ ਹੁੰਦਾ ਤਾਂ ਅਸੀਂ ਆਪ ਮੁੱਲ ਲੈ ਕੇ ਵੀ ਜਿਹੜਾ ਚੋਗਾ ਪਾ ਦਿੰਦੇ ਆ। ਤੇ ਨਾਲ ਮੇਰੇ ਦਰਬਾਰ ਸਿੰਘ ਆ, ਤੇ ਇਹ ਵੀ ਸੁਬਾਹ ਸ਼ਾਮ ਜਿਹੜਾ ਉੱਥੇ ਧਰਮਸ਼ਾਲਾ ਦੀ ਛੱਤ ਤੇ ਜਿਹੜਾ ਚੋਗਾ ਵੀ ਪਾ ਕੇ ਆਉਂਦਾ, ਪਾਣੀ ਦੀ ਸੇਵਾ ਡੇਲੀ ਕਰਦਾ। ਪਿਛਲੇ 7 ਸਾਲਾਂ ਤੋਂ ਜਿਹੜੀ ਇਹ ਸੇਵਾ ਚੱਲਦੀ ਆ ਰਹੀ ਆ। ਤੇ ਅੱਜ ਜਿਹੜਾ ਮੈਂ ਤੁਹਾਨੂੰ ਦਿਖਾਉਣਾ ਚਾਹੁੰਦਾ ਸੀ ਦ੍ਰਿਸ਼, ਇੱਥੇ ਫੌਜੀ ਗੁਰਮੇਲ ਸਿੰਘ ਜੀ ਆ, ਇਹਨਾਂ ਦੇ ਜਿੰਨੇ ਪਰਿਵਾਰ ਨੇ, ਪੰਜ ਸੱਤ ਪਰਿਵਾਰ ਨੇ ਇੱਥੇ, ਤੇ ਸਾਰੇ ਜਿਹੜੇ ਇੱਥੇ ਪੰਛੀਆਂ ਨੂੰ ਚੋਗਾ ਪਾਉਂਦੇ ਆ। ਤੁਸੀਂ ਨਮੂਨਾ ਦੇਖ ਸਕਦੇ ਹੋ, ਪੀਪੇ ਵੀ ਵੱਢ ਕੇ ਰੱਖੇ ਵੇ ਆ, ਪਾਣੀ ਪਾਇਆ ਵਾ ਉਹਦੇ 'ਚ, ਤੇ ਥੱਲੇ ਵੀ ਜਿਹੜਾ ਪਾਣੀ ਕੁੰਡਿਆਂ ਦੇ ਵਿੱਚ ਭਰ ਕੇ ਤੇ ਤੌੜਾਂ ਦੇ ਵਿੱਚ ਭਰ ਕੇ ਰੱਖੇ ਵੇ ਆ। ਤੁਸੀਂ ਪੰਛੀ ਵੀ ਦੇਖ ਸਕਦੇ ਹੋ ਵੀ ਕਿੰਨੇ ਪੰਛੀ ਇੱਥੇ ਬੇਰੀ ਥੱਲੇ ਜਿਹੜੇ ਰਹਿੰਦੇ ਆ। ਤੇ ਆਹ ਤੁਸੀਂ ਦੇਖ ਸਕਦੇ ਹੋ ਇੱਥੇ ਜਿਹੜਾ ਚੋਗਾ ਹਰ ਰੋਜ਼ ਪਾਇਆ ਜਾਂਦਾ ਬਿਨਾਂ ਨਾਗੇ ਤੋਂ। ਤੇ ਪੰਛੀ ਮੈਂ ਕਹਿੰਦਾ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਇੱਥੇ ਪੰਛੀ ਐਸੇ ਟਾਈਮ ਵੀ ਆ। ਨਿੱਕੀਆਂ ਨਿੱਕੀਆਂ ਜਿਹੜੀਆਂ ਚਿੜੀਆਂ ਨੇ, ਤੁਸੀਂ ਆਹ ਦੇਖ ਸਕਦੇ ਹੋ ਇੱਥੇ ਚਹਿਚਹਾ ਹੋ ਰਹੀ ਆ। ਮੈਂ ਕਹਿੰਦਾ ਸੁਬਾਹ ਤਾਂ ਹੋਰ ਵੀ ਜਿਹੜਾ ਰੌਣਕ ਇੱਥੇ ਦੇਖਣ ਨੂੰ ਮਿਲਦੀ ਆ। ਤਾਂ ਹੁਣ ਪੰਛੀ ਇੱਧਰ ਉੱਧਰ ਗਏ ਵੇ ਨੇ, ਪਰ ਫਿਰ ਵੀ ਨਿੱਕੇ ਨਿੱਕੇ ਜਿਹੜੇ ਪੰਛੀ ਆ, ਆਹ ਹੁਣ ਵੀ ਇੱਥੇ ਉੱਡ ਰਹੇ ਆ। ਦੇਖੋ, ਆਹ ਨਿੱਕੀਆਂ ਨਿੱਕੀਆਂ ਚਿੜੀਆਂ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰ ਰਿਹਾ। ਦੇਖੋ, ਆਹ ਕਿੰਨੀਆਂ ਚਿੜੀਆਂ ਬੈਠੀਆਂ ਇੱਥੇ। ਤੇ ਡੇਲੀ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਇੱਥੇ ਜਿਹੜੇ ਪੰਛੀ ਆਉਂਦੇ ਆ, ਚੋਗਾ ਚੁਗਦੇ ਆ। ਕਾਟਵਾਂ ਹੋ ਗਈਆਂ, ਚਿੜੀਆਂ ਹੋ ਗਈਆਂ, ਘੁੱਗੀਆਂ ਹੋ ਗਈਆਂ, ਗਟਾਰਾਂ ਹੋ ਗਈਆਂ, ਇਹ ਸਾਰੇ ਜਾਨਵਰ ਇੱਥੇ ਆਉਂਦੇ ਆ। ਤੇ ਉਹ ਦੇਖ, ਰੰਗ ਬਰੰਗੀਆਂ ਚਿੜੀਆਂ ਵੀ ਇੱਥੇ ਹੈਗੀਆਂ ਨੇ ਤੇ ਬਹੁਤ ਸਾਰੀਆਂ ਚਿੜੀਆਂ ਨੇ ਇੱਥੇ। ਦੇਖ, ਤੁਸੀਂ ਇਹਨਾਂ ਦੀ ਆਵਾਜ਼ ਵੀ ਸੁਣ ਸਕਦੇ ਹੋ, ਮਹਿਸੂਸ ਕਰ ਸਕਦੇ ਹੋ ਨਾ। ਬਹੁਤ ਵਧੀਆ ਉਪਰਾਲਾ, ਇਹੋ ਜਿਹਾ ਉਪਰਾਲਾ ਹਰੇਕ ਥਾਵੇਂ, ਸਾਰੇ ਪੰਜਾਬ ਦੇ ਵਿੱਚ ਹੋਣਾ ਚਾਹੀਦਾ। ਤੇ ਕਈ ਕਹਿ ਦਿੰਦੇ ਆ ਵੀ ਤੁਸੀਂ ਚੋਗਾ ਪਾ ਕੇ ਜਾਂ ਪਾਣੀ ਪਾ ਕੇ ਇਹਨਾਂ ਨੂੰ ਨਕਾਰਾ ਬਣਾਉਂਦੇ ਆ। ਯਾਰ, ਇੰਨੀ ਗਰਮੀ ਦੇ ਵਿੱਚ ਕਰਨ ਵੀ ਕੀ? ਆਪਾਂ ਫਰਿੱਜ ਖੋਲ੍ਹਦੇ ਆ ਤੇ ਪਾਣੀ ਇਹ ਨਹੀਂ ਪਤਾ ਕਦੋਂ ਫਰਿੱਜ ਖੋਲ੍ਹ ਕੇ ਆਪਾਂ ਪੀ ਲੈਂਦੇ ਆ ਨਾ। ਤੇ ਇਹਨਾਂ ਨੂੰ ਵੀ ਪਾਣੀ ਚਾਹੀਦਾ, ਕਿਉਂਕਿ ਆਹ ਦਿਨਾਂ ਦੇ ਵਿੱਚ ਜਿਹੜਾ ਪਾਣੀ ਆ ਬਹੁਤ ਤਪ ਜਾਂਦਾ। ਤੇ ਕਈ ਵਾਰੀ ਹੁੰਦਾ ਜਿਵੇਂ ਆਪਣੇ ਝੋਨੇ ਦੇ ਵਿੱਚ ਰੀਹਾਂ ਸਪਰੇਹਾਂ ਵੀ ਪਾਉਂਦੇ ਆ, ਤੇ ਉੱਥੇ ਵੀ ਥੋੜ੍ਹਾ ਜਿਹਾ ਜ਼ਹਿਰੀਲਾ ਪਾਣੀ ਹੋ ਜਾਂਦਾ, ਜਿਹਦੇ ਨਾਲ ਇਹ ਪੰਛੀ ਮਰ ਜਾਂਦੇ ਆ। ਤੇ ਇਹਨਾਂ ਤਾਂ ਕਰਕੇ ਜਿਹੜਾ ਪਾਣੀ ਸਾਡਾ ਪਾਉਣ ਦਾ ਮਕਸਦ ਆ, ਇਹ ਕੁੰਡੇ ਭਰੇ ਵੇ ਆ, ਇੱਥੇ ਪਹਿਲਾਂ ਹੀ ਭਰੇ ਵੇ ਆ ਨਾ। ਤੇ ਇੱਥੇ ਕਹਿਣ ਦੀ ਜ਼ਰੂਰਤ ਹੀ ਨਹੀਂ ਪੈਂਦੀ, ਪਹਿਲਾਂ ਹੀ ਇਹ ਜਿਹੜਾ ਇਹ ਕੰਮ ਨੇਕ ਕਾਰਜ ਆ ਜਿਹੜਾ ਕਰ ਰਹੇ ਆ। ਤੇ ਇਹੋ ਜਿਹੀਆਂ ਵੀਡੀਓ ਤੁਸੀਂ ਸ਼ੇਅਰ ਕਰਿਆ ਕਰੋ, ਇੱਕ ਮੈਸੇਜ ਹੁੰਦਾ ਤੇ ਜੋ ਸਾਰੇ ਪੰਜਾਬ ਤੱਕ ਇਹ ਪਹੁੰਚ ਸਕੇ। ਨਿੱਕਾ ਜਿਹਾ ਉਪਰਾਲਾ ਜਿਹੜਾ ਹਰੇਕ ਪਿੰਡ ਸ਼ਹਿਰੀ ਹੋ ਸਕੇ। ਧੰਨਵਾਦ ਜੀ।